ਮੈਨੂੰ ਲੱਗਦਾ ਕਿ ਖੁਸ਼ਕਿਸਮਤੀ ਦੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਵੀ ਇੱਥੇ ਮੱਥਾ ਟੇਕਣ ਦਾ ਮੌਕਾ ਮਿਲਦਾ ਹੈ ਦਰਬਾਰ ਸਾਹਿਬ ਆਇਆ ਅੱਜ ਆਪਣੇ ਪਰਿਵਾਰ ਦੇ ਨਾਲ ਮੇਰੇ ਲਈ ਖੁਸ਼ਕਿਸਮਤੀ ਦੀ ਗੱਲ ਹੈ ਔਰ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਜਿਹੜੀ ਸਮੁੱਚੇ ਪੰਜਾਬ ਨੂੰ ਪੰਜਾਬੀਆਂ ਨੂੰ ਪੂਰੇ ਮੁਲਕ ਨੂੰ ਬਖਸ਼ਣ ਜਿੱਥੇ ਵੀ ਆਪਣੇ ਪੰਜਾਬੀ ਗੁਰੂ ਨੇ ਜੁੜੇ ਨੇ ਉਹ ਚੜ੍ਹਦੀ ਕਲਾ ਵਿੱਚ ਰਹਣ ਦੀ ਹੀ ਅਦਾਸਾ ਕਰਨ ਗਿਆ ਵਿਧਾਨ ਸਭਾ ਚੋਣਾਂ ਆ ਰਹੀਆਂ ਜਿਲ੍ਹੇ ਚੋਣਾਂ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਹਰਿਆਣਾ ਤੇ ਵੀ ਚੋਣਾਂ ਨੇ ਦੇਖੋ ਅੱਜ 3 ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹਦੇ ਬਾਰੇ ਪ੍ਰੈਸ ਕਾਨਫਰੰਸ ਜਿਹੜੀ ਉਹ ਰੱਖੀ ਆ ਤੇ ਐਕਸਪੈਕਟਡ ਹੈ ਸ਼ਾਇਦ ਪੰਜਾਬ ਦੀਆਂ ਜਿਹੜੀਆਂ ਚਾਰੇ ਜਿਲ੍ਹੇ ਚੋਣਾਂ ਦੇ ਉਹ ਵੀ ਨਾਲ ਹੀ ਅਨਾਉਂਸ ਹੋ ਜਾਣਗੀਆਂ ਸਾਡੀ ਆਮ ਆਦਮੀ ਪਾਰਟੀ ਵੱਲੋਂ ਪੂਰੀ ਤਿਆਰੀ ਹੈ ਜਿਸ ਤਰੀਕੇ ਦੇ ਨਾਲ ਜਲੰਧਰ ਵੈਸ ਜਿੱਤੇ ਸੀ ਬਹੁਤ ਵੱਡੇ ਮਾਰਜਿਨ ਨਾਲ ਉਸੇ ਤਰੀਕੇ ਦੇ ਨਾਲ ਇਹ ਚਾਰੇ ਜਿਲ੍ਹੇ ਚੋਣਾਂ ਵੀ ਆਮ ਆਦਮੀ ਪਾਰਟੀ ਜ਼ਰੂਰ ਜ ਅ ਜਿਹੜਾ ਅ ਕਾਲੀ ਦਲ ਤੋਂ ਇੱਕ ਨੇਤਾ ਆਮ ਆਦਮੀ ਪਾਰਟੀ ਤੇ ਐਸੀ ਕਿਆ ਜਾ ਰਿਹਾ ਉਹਨਾਂ ਨੇ ਸਤੀਫਾ ਦੇਣਾ ਹੈ ਕਿ ਉਹਨਾਂ ਦਾ ਸਤੀਫਾ ਦਿੱਤਾ ਜਾਏਗਾ ਹਜੇ ਜਿਹੜੀਆਂ ਜਿੰਨੀ ਚੋਣਾਂ ਨਹੀਂ ਦੇਖੋ ਨਹੀਂ ਦੇਖੋ ਤੁਸੀਂ ਸੁਖੀ ਡਾਕਟਰ ਸੁਖਜੀ ਦੀ ਗੱਲ ਕਰ ਰਹੇ ਹੋ ਮੇਰੀ ਉਹਨਾਂ ਨਾਲ ਇਸ ਬਾਰੇ ਗੱਲ ਨਹੀਂ ਹੋਈ ਹੈਗੀ ਇਹ ਪਰਸੋਂ ਦੀ ਹੀ ਡਿਵੈਲਪਮੈਂਟ ਹੈ ਔਰ ਕੱਲ 15 ਗੱਲ ਸੀਗਾ ਹੁਣ ਅੱਜ ਉਹਨਾਂ ਦੀ ਸੀਐਮ ਸਾਹਿਬ ਨਾਲ ਜਾਂ ਪਾਰਟੀ ਦੇ ਵਿੱਚ ਜਾਂ ਸਪੀਕਰ ਸਾਹਿਬ ਨਾਲ ਕੀ ਗੱਲ ਹੋਈ ਹੈ ਮੈਨੂੰ ਉਹਦੇ ਬਾਰੇ ਇਹ ਜਿਹਾ ਪੂਰਾ ਪਤਾ ਨਹੀਂ ਹੈ ਕਿਉਂਕਿ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ ਪਰ ਜੋ ਵੀ ਐਸ ਪਰ ਲਾ ਜੋ ਵੀ ਪ੍ਰੋਸੈਸ ਬਣਦਾ ਹੋਵੇ ਜ਼ਰੂਰ ਅਡਾਪਟ ਹੋਏਗਾ